ਤੇ ਇਸ ਤਰ੍ਹਾਂ ਦਾ ਜਿਹੜਾ ਗੁਰਮਤਿ ਪ੍ਰਚਾਰ ਹੈ ਜੀ, ਜਿਵੇਂ ਇੱਕ ਵਾਰੀ ਤੁਸੀਂ ਬਿਲਕੁਲ ਹੀ ਬੰਦ ਕਰਤਾ ਸੀਗਾ ਤੇ ਥੋੜਾ ਜਿਹਾ ਸਿੱਖ ਕੌਮ ਦੇ ਵਿੱਚ ਜਿਹੜਾ ਅੱਜ ਕੱਲ੍ਹ ਭੰਬਲ ਭੂਸਾ ਇੱਕ ਤਰ੍ਹਾਂ ਨਾਲ ਪਾਇਆ ਜਾ ਰਿਹਾ ਹੈਗਾ, ਹਰ ਵਿਅਕਤੀ ਆਪੋ ਧਾਪ ਚੱਲ ਰਿਹਾ ਹੈਗਾ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਬੜੇ ਚਿੰਤਕ ਹੋਗੇ, ਇਸ ਮਸਲੇ ਨੂੰ ਤੁਸੀਂ ਕਿਵੇਂ ਬਰੀਕੀ ਨਾਲ ਦੇਖਦੇ ਹੋ? ਗੁਰੂਆਂ ਦੀ ਧਰਤੀ ਹੈ ਅਖੀਰ ਦੇ ਵਿੱਚ ਬਾਬਾ ਜੀ, ਤੇ ਈਸਾਈ ਧਰਮ ਹੈ ਜਿਹੜਾ ਕਾਫੀ ਵੱਡੀ ਪੱਧਰ ਤੇ ਉਹਦਾ ਬੋਲਬਾਲਾ ਹੋ ਰਿਹਾ। ਤੁਸੀਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਅਸਤੀਫਾ ਦੇ ਰੱਖਿਆ ਹੈ, ਐਸਜੀਪੀਸੀ ਆਪਸ ਦੇ ਵਿੱਚ ਲੜਨ ਲੱਗੀ ਹੋਈ ਹੈ, ਮੈਂਬਰ ਸਾਹਿਬਾਨਾਂ ਦੀ ਗੱਲ ਕਰੀਏ ਤਾਂ ਕਿਵੇਂ ਆਪਾਂ ਸੋਚਾਂਗੇ ਵੀ ਗਿਆਨੀ ਹਰਪ੍ਰੀਤ ਜੀ ਨੇ ਕਿਹਾ ਵੀ ਜਿਹੜਾ ਮੇਰਾ ਉਹ ਬੀਜੇਪੀ ਨਾਲ ਉਹਨਾਂ ਦੀ ਜਿਹੜੀ ਗੱਲ ਸੀ, ਉਹ ਕਹਿੰਦਾ ਮੇਰੇ ਕੰਟੈਂਟ ਅੱਧਾ ਸੁਣਾਇਆ ਗਿਆ।
ਗੱਲ, ਹਾਂ।
ਤੁਸੀਂ ਜਦੋਂ ਕਹਿੰਦੇ ਸੀ ਤੇ ਹੁਣ ਕਹਿਣ ਦੇ ਵਿੱਚ ਤੁਹਾਨੂੰ ਕਿੰਨਾ
ਨਹੀਂ, ਮੈਂ
ਬਾਬਾ ਜੀ, ਅੱਜ ਤੁਸੀਂ ਆਏ ਹੋ ਇੱਥੇ ਹਲਕਾ ਦਿੜਬਾ ਦੇ ਵਿੱਚ, ਕਿਸ ਤਰ੍ਹਾਂ ਦੇ ਸਮਾਗਮ ਨੇ ਜਿਹੜੇ ਅੱਜ ਅਟੈਂਡ ਕੀਤੇ ਨੇ?
ਭਾਈ ਗੁਰਪ੍ਰੀਤ ਸਿੰਘ ਨਿਹਾਲਗੜ੍ਹ, ਉਹਨਾਂ ਦੇ ਨਾਨੀ ਜੀ ਚੜ੍ਹਾਈ ਕਰ ਗਏ ਸੀ ਤੇ ਸਾਡੇ ਸਾਰਿਆਂ ਨਾਲ ਉਹਨਾਂ ਦਾ ਪਿਆਰ ਸੀ, ਉੱਥੇ ਆਪਾਂ ਆਏ। ਤੇ ਉਸ ਤੋਂ ਬਾਅਦ ਹੁਣ ਇੱਥੇ ਨਗਰ ਕਾਕੂਵਾਲਾ ਤੇ ਗੁਰੂ ਨਾਨਕ ਦਵਾਰ, ਜੋ ਕਿ ਸਥਾਨ ਬਾਬਾ ਗੁਰਜੀਤ ਸਿੰਘ ਜੀ ਨੇ ਬਣਾਇਆ ਹੈ, ਇੱਥੇ ਮੈਂ ਪਹਿਲਾਂ ਵੀ ਆਉਂਦਾ ਰਿਹਾ ਤੇ ਇਸ ਕਰਕੇ ਫਿਰ ਅੱਜ ਇੱਥੇ ਆਇਆ।
ਤੇ ਇਸ ਤਰ੍ਹਾਂ ਦਾ ਜਿਹੜਾ ਗੁਰਮਤਿ ਪ੍ਰਚਾਰ ਹੈ ਜੀ, ਜਿਵੇਂ ਇੱਕ ਵਾਰੀ ਤੁਸੀਂ ਬਿਲਕੁਲ ਹੀ ਬੰਦ ਕਰਤਾ ਸੀਗਾ ਤੇ ਅੱਜ ਕੱਲ੍ਹ ਸਟੇਜਾਂ ਲੱਗਣ ਲੱਗ ਗਈਆਂ ਨੇ ਦੁਬਾਰੇ, ਕਿਸ ਤਰ੍ਹਾਂ ਦਾ ਸੰਗਤ ਦੇ ਵਿੱਚ ਜਿਹੜਾ ਉਤਸ਼ਾਹ
ਨਹੀਂ, ਨਹੀਂ, ਪ੍ਰੋਗਰਾਮ ਬਹੁਤੇ ਨਹੀਂ ਕਰਦੇ। ਸਟੇਜਾਂ ਤਾਂ, ਇਹ ਤਾਂ ਆਪਾਂ ਪਰਸਨਲ ਪ੍ਰੋਗਰਾਮ ਘਰ ਦਾ ਹੀ ਸੀ, ਉੱਥੇ ਹੀ ਆਇਆ। ਤੇ ਜ਼ਿਆਦਾ ਬਾਹਰ ਪ੍ਰੋਗਰਾਮ ਨਹੀਂ ਕਰੀਦੇ। ਜ਼ਿਆਦਾਤਰ ਜਿਹੜੇ ਘਰ ਦੇ ਪ੍ਰੋਗਰਾਮ ਨੇ, ਜਿਹੜੇ ਪਿਆਰ ਵਾਲੇ ਨੇ, ਜਿਨ੍ਹਾਂ ਨੂੰ ਆਪਾਂ ਜਾਣਦੇ ਆ ਜਾਂ ਜਿਹੜੇ ਪਰਮੇਸ਼ਰ ਦੁਆਰ ਆਉਂਦੇ ਜਾਂਦੇ ਆ, ਉਹਨਾਂ ਦੇ ਜਾਈਦਾ।
ਤੇ ਇੱਕ ਬਾਬਾ ਜੀ, ਜਿਵੇਂ ਥੋੜਾ ਜਿਹਾ ਸਿੱਖ ਕੌਮ ਦੇ ਵਿੱਚ ਜਿਹੜਾ ਅੱਜ ਕੱਲ੍ਹ ਭੰਬਲ ਭੂਸਾ ਇੱਕ ਤਰ੍ਹਾਂ ਨਾਲ ਪਾਇਆ ਜਾ ਰਿਹਾ ਹੈਗਾ, ਹਰ ਵਿਅਕਤੀ ਆਪੋ ਧਾਪ ਚੱਲ ਰਿਹਾ ਹੈਗਾ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਬੜੇ ਚਿੰਤਕ ਹੋਗੇ, ਇਸ ਮਸਲੇ ਨੂੰ ਤੁਸੀਂ ਕਿਵੇਂ ਬਰੀਕੀ ਨਾਲ ਦੇਖਦੇ ਹੋ?
ਨਹੀਂ, ਮੇਨ ਗੱਲ ਅਸੀਂ ਜੀ ਗੁਰਬਾਣੀ ਨਾਲ ਆਪਣੇ ਤਰੀਕੇ ਨਾਲ ਜੁੜੀਏ। ਹੰਕਾਰ ਤਾਂ ਸਾਡਾ ਸਾਰਿਆਂ ਦਾ ਹੀ ਵੱਡਾ, ਚਾਹੇ ਕੋਈ ਵੀ ਹੋਵੇ, ਹਨਾ, ਬੰਦਾ ਤਾਂ ਬੰਦਾ ਹੀ ਹੈ ਤੇ ਉਹ ਈਗੋ ਨਾਲ ਹੀ ਜਾਂਦੀ ਹੈ, ਚਾਹੇ ਅਸੀਂ ਧਰਮ ਵਿੱਚ ਦਾਖਲ ਹੋ ਜਾਈਏ, ਚਾਹੇ ਅਸੀਂ ਕਿਸੇ ਅਹੁਦੇ ਤੇ ਚਲੇ ਜਾਈਏ, ਚਾਹੇ ਰਾਜਨੀਤਿਕ ਹੋਈਏ। ਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਆਪਣਾ ਹੰਕਾਰ ਛੱਡੀਏ, ਈਗੋ ਛੱਡੀਏ, ਤਾਂ ਅਸੀਂ ਕੋਈ ਕੌਮ ਵਾਸਤੇ, ਸਮਾਜ ਵਾਸਤੇ, ਪੰਥ ਵਾਸਤੇ ਚੰਗਾ ਸੋਚ ਸਕਦੇ ਹਾਂ।
ਪੰਜਾਬ ਗੁਰੂਆਂ ਦੀ ਧਰਤੀ ਹੈ ਅਖੀਰ ਦੇ ਵਿੱਚ ਬਾਬਾ ਜੀ, ਤੇ ਈਸਾਈ ਧਰਮ ਹੈ ਜਿਹੜਾ ਕਾਫੀ ਵੱਡੀ ਪੱਧਰ ਤੇ ਉਹਦਾ ਬੋਲਬਾਲਾ ਹੋ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਮੇਰਾ ਖਿਆਲ ਹੈ ਐਸਜੀਪੀਸੀ ਨੂੰ ਇਹਦੇ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ, ਬਾਕੀ ਸਾਰਾ ਕੁਝ ਛੱਡ ਕੇ ਤੇ ਉਹ ਤਕੜੇ ਹੋ ਕੇ ਕਰਨ। ਹਾਲਾਂਕਿ ਕਿਸੇ ਧਰਮ ਦਾ ਵਿਰੋਧ ਤਾਂ ਨਹੀਂ ਆਪਾਂ ਕਰਦੇ, ਪਰ ਇੰਨੀ ਗੱਲ ਜ਼ਰੂਰ ਹੈ ਕਿ ਈਸਾਈਅਤ ਦੇ ਦੇਸ਼ ਬਹੁਤ ਨੇ ਜਿੱਥੇ ਈਸਾਈ ਧਰਮ ਬਹੁਤ ਵੱਡੀ ਪੱਧਰ ਤੇ ਹੈ, ਉਹਨਾਂ ਕੋਲ ਵੱਡੇ ਵੱਡੇ ਮੁਲਕ ਨੇ। ਸਾਡੇ ਕੋਲੇ ਛੋਟਾ ਜਿਹਾ ਪੰਜਾਬ ਹੈ, ਉਹ ਵੀ ਇੱਕ ਭਾਰਤ ਦਾ ਛੋਟਾ ਜਿਹਾ ਹਿੱਸਾ ਹੈ। ਤੇ ਚਾਹੀਦਾ ਇਹ ਹੈ ਕਿ ਇਸ ਪੰਜਾਬ ਦੀ ਧਰਤੀ ਉੱਤੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦਾ ਹੀ ਨਾਮ ਹੁੰਦਾ। ਇਹਦੇ ਲਈ ਸਾਨੂੰ ਸਿੱਖਾਂ ਨੂੰ ਚਾਹੀਦਾ ਕਿ ਥੋੜ੍ਹੀ ਜਿਹੀ ਇਹ ਸਾਡੀ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਦਾ ਨਾਂ ਲਿਆ ਜਾਂਦਾ ਹੈ ਤੇ ਪੰਜਾਬ ਵਸਦਾ ਗੁਰਾਂ ਦੇ ਨਾਂ ਉੱਤੇ ਇਹ ਗੱਲ ਪ੍ਰਚਲਿਤ ਰਹੀ ਹੈ। ਸੋ ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਵਰਕ ਕਰਨਾ ਚਾਹੀਦਾ ਹੈ। ਧਰਮ ਨਹੀਂ ਕਿਸੇ ਦਾ ਵਿਰੋਧ ਅਸੀਂ ਕਰਦੇ, ਪਰ ਇਹ ਖਿੱਤੇ ਦੇ ਵਿੱਚ ਗੁਰੂ ਸਾਹਿਬ ਜੀ ਦੀ ਹੀ ਗੱਲ ਹੋਵੇ ਤੇ ਉਹਦੇ ਲਈ ਸਾਨੂੰ ਸਾਰਿਆਂ ਨੂੰ, ਪ੍ਰਚਾਰਕਾਂ ਨੂੰ ਯਤਨ ਕਰਨਾ ਚਾਹੀਦਾ ਹੈ। ਸਿੱਖ ਭਰਾਵਾਂ ਨੂੰ ਵੀ ਇਹ ਖਿਆਲ ਕਰਨਾ ਚਾਹੀਦਾ, ਕਿਸੇ ਤਰ੍ਹਾਂ ਦਾ ਲਾਲਚ ਨਾ ਕਰੀਏ, ਕਿਸੇ ਤਰ੍ਹਾਂ ਦਾ ਲੋਭ ਨਾ ਕਰੀਏ। ਸਿੱਖ ਗਰੀਬੀ ਕੱਟ ਲੈਂਦਾ ਹੈ, ਭੈੜੇ ਤੋਂ ਭੈੜੇ ਹਾਲਾਤਾਂ ਵਿੱਚ ਰਹਿ ਲੈਂਦਾ ਹੈ, ਪਰ ਜੇ ਉਹਦਾ ਗੁਰੂ ਸਾਹਿਬ ਨਾਲ ਪਿਆਰ ਹੈ ਤੇ ਫਿਰ ਉਹ ਕਿਸੇ ਵੀ ਲਾਲਚ ਵਸ ਵਿੱਚ ਹੋ ਕੇ ਆਪਣਾ ਸਿੱਖੀ ਨਹੀਂ ਛੱਡਦਾ, ਗੁਰਬਾਣੀ ਨਹੀਂ ਛੱਡਦਾ। ਸੋ ਪੁਰਾਣੇ ਸਿੱਖਾਂ ਦੇ ਜੀਵਨ ਇਦਾਂ ਦੇ ਰਹੇ ਹੈ, ਆਪਣੇ ਆਪ ਦੀ ਕੁਰਬਾਨੀ ਕਰਦੇ ਰਹੇ ਹੈ, ਟੱਬਰਾਂ ਦੇ ਟੱਬਰ ਕੁਰਬਾਨ ਹੁੰਦੇ ਰਹੇ ਹੈ, ਪਰ ਸਿੱਖੀ ਨਹੀਂ ਛੱਡਦੇ। ਸੋ ਅੱਜ ਅਸੀਂ ਥੋੜ੍ਹੇ ਜਿਹੇ ਲਾਲਚ ਕਰਕੇ ਸਾਡੇ ਬੱਚਿਆਂ ਨੂੰ ਪੜ੍ਹਾ ਦੇਣਗੇ, ਸਾਡਾ ਕੋਠਾ ਪਾ ਦੇਣਗੇ। ਸੋ ਇਹੋ ਜਿਹੇ ਲਾਲਚ ਨਾ ਕਰੀਏ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਪਿਆਰ ਕਰੀਏ, ਗੁਰਬਾਣੀ ਨਾਲ ਪਿਆਰ ਕਰੀਏ, ਸਿੱਖੀ ਨਾਲ ਪਿਆਰ ਕਰੀਏ ਤੇ ਪੰਜਾਬ ਦੀ ਧਰਤੀ ਉੱਤੇ ਰਹਿੰਦਿਆਂ ਘੱਟ ਤੋਂ ਘੱਟ ਅਸੀਂ ਗੁਰਬਾਣੀ ਨਾਲ ਤੇ ਗੁਰੂ ਸਾਹਿਬ ਨਾਲ ਹੀ ਜੁੜੇ ਰਹੀਏ, ਤਾਂ ਹੀ ਸੋਹਣੇ ਲੱਗਦੇ ਆਂ, ਤਾਂ ਹੀ ਅਸੀਂ ਚੰਗੇ ਲੱਗਦੇ ਆਂ।
ਇੱਕ ਨਿੱਕਾ ਜਿਹਾ ਕਮੈਂਟ ਜੀ, ਤੁਸੀਂ ਗੱਲ ਐਸਜੀਪੀਸੀ ਦੀ ਕਰੀ ਹੈ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਅਸਤੀਫਾ ਦੇ ਰੱਖਿਆ ਹੈ, ਐਸਜੀਪੀਸੀ ਆਪਸ ਦੇ ਵਿੱਚ ਲੜਨ ਲੱਗੀ ਹੋਈ ਹੈ, ਮੈਂਬਰ ਸਾਹਿਬਾਨਾਂ ਦੀ ਗੱਲ ਕਰੀਏ ਤਾਂ ਕਿਵੇਂ ਆਪਾਂ ਸੋਚਾਂਗੇ ਵੀ ਉਹ ਸਿੱਖੀ ਦੇ ਪ੍ਰਚਾਰ?
ਮੈਨੂੰ ਇਹ ਲੱਗਦਾ ਜੀ, ਇਹ ਸਾਰਾ ਕੁਝ ਸ਼ੁਰੂ ਤੋਂ ਹੁੰਦਾ ਆਇਆ ਹੈ। ਜਥੇਦਾਰਾਂ ਦੀ ਦੁਰਦਸ਼ਾ ਅੱਜ ਨਹੀਂ ਹੋਈ, ਜਥੇਦਾਰਾਂ ਦੀ ਦੁਰਦਸ਼ਾ ਪਹਿਲਾਂ ਤੋਂ ਹੁੰਦੀ ਆਈ ਹੈ। ਇੱਥੋਂ ਤੱਕ ਵੀ ਆਪਾਂ ਸੁਣਿਆ ਹੈ ਕਿ ਕਈ ਜਥੇਦਾਰਾਂ ਦੇ ਜਦੋਂ ਮਗਰ ਪੈਂਦੇ ਸੀ ਸ਼੍ਰੋਮਣੀ ਕਮੇਟੀ ਵਾਲੇ, ਤਾਂ ਆਪਣੀ ਬਾਥਰੂਮਾਂ 'ਚ ਲੁਕ ਕੇ ਜਾਨ ਬਚਾਉਂਦੇ ਸੀ। ਇਦਾਂ ਦੇ ਹਾਲਾਤ ਵੀ ਇੱਥੇ ਬਣਦੇ ਰਹੇ ਹੈ। ਹੁਣ ਇੰਨੀ ਕੁ ਗੱਲ ਹੋ ਗਈ ਹੈ ਵੀ ਸੋਸ਼ਲ ਮੀਡੀਆ ਤੇ ਕੁਝ ਬੰਦੇ ਡਟ ਕੇ ਆਪਣੀ ਗੱਲ ਬਾਹਰ ਕੱਢ ਰਹੇ ਹੈ। ਰੌਲਾ ਇਸ ਗੱਲ ਦਾ ਵੀ ਜਿਹੜਾ ਪੰਥਕ ਢਾਂਚੇ ਦੇ ਅੰਦਰਲੀਆਂ ਗੱਲਾਂ ਨੇ, ਉਹਨਾਂ ਨੂੰ ਬਾਹਰ ਨਾ ਕੱਢੋ। ਇਹ ਅੰਦਰ ਪਹਿਲਾਂ ਵੀ ਇਦਾਂ ਦਾ ਕੁਝ ਹੀ ਹੁੰਦਾ ਸੀ, 50 ਸਾਲ ਪਹਿਲਾਂ ਵੀ, 30 ਸਾਲ ਪਹਿਲਾਂ ਵੀ, 15 ਸਾਲ ਪਹਿਲਾਂ ਵੀ, 10 ਸਾਲ ਪਹਿਲਾਂ ਵੀ। ਜਿਹੜੇ ਵਿੱਚ ਬੰਦੇ ਰਹਿੰਦੇ ਆ, ਉਹਨਾਂ ਨੂੰ ਪਤਾ ਹੈ ਕਿ ਇਹ ਕੁਝ ਪਹਿਲਾਂ ਵੀ ਹੁੰਦਾ ਰਿਹਾ, ਪਰ ਐਤਕੀਂ ਬਸ ਇਹ ਸਾਰਾ ਕੁਝ ਓਪਨ ਹੋ ਗਿਆ, ਐਤਕੀਂ ਇਹ ਗੱਲਾਂ ਬਾਹਰ ਆ ਗਈਆਂ। ਸੋ ਚਾਹੀਦਾ ਇਹ ਹੈ ਕਿ ਅਸੀਂ ਸੁਹਿਰਦ ਹੋ ਕੇ ਆਪਣਾ ਹੰਕਾਰ ਛੱਡੀਏ, ਚਾਹੇ ਕੋਈ ਵੀ ਹੈ, ਕਿਸੇ ਵੀ ਅਹੁਦੇ ਤੇ ਬੈਠਾ ਹੈ, ਉਹ ਆਪਣੀ ਈਗੋ ਛੱਡ ਕੇ ਤੇ ਸਤਿਗੁਰੂ ਦੇ ਪ੍ਰਚਾਰ ਵਾਲੇ ਪਾਸੇ ਆਪਣੇ ਆਪ ਨੂੰ ਲਾਈਏ, ਕੋਸ਼ਿਸ਼ ਇਹ ਕਰਨੀ ਸਾਨੂੰ ਚਾਹੀਦੀ।
ਤੁਸੀਂ ਸ਼ੁਰੂ ਚੋਂ ਬਾਬਾ ਜੀ ਕਹਿੰਦੇ ਰਹੇ ਹੋ ਵੀ ਜਿਹੜਾ ਵੀ ਮੇਰਾ ਕਮੈਂਟ ਹੈ ਕੋਈ, ਉਹਨੂੰ ਪੂਰਾ ਸੁਣੋ, ਕੰਟੈਂਟ ਨੂੰ ਕੱਟ-ਕੱਟ ਕੇ ਨਾ ਸੁਣੋ, ਉਹਦੇ ਮਤਲਬ ਬਦਲ ਜਾਂਦੇ ਨੇ। ਪਿਛਲੇ ਦਿਨੀਂ ਗਿਆਨੀ ਹਰਪ੍ਰੀਤ ਜੀ ਨੇ ਕਿਹਾ ਵੀ ਜਿਹੜਾ ਮੇਰਾ ਉਹ ਬੀਜੇਪੀ ਨਾਲ ਉਹਨਾਂ ਦੀ ਜਿਹੜੀ ਗੱਲ ਸੀ, ਉਹ ਕਹਿੰਦਾ ਮੇਰੇ ਕੰਟੈਂਟ ਅੱਧਾ ਸੁਣਾਇਆ ਗਿਆ।
ਗੱਲ, ਹਾਂ।
ਤੁਸੀਂ ਜਦੋਂ ਕਹਿੰਦੇ ਸੀ ਤੇ ਹੁਣ ਕਹਿਣ ਦੇ ਵਿੱਚ ਤੁਹਾਨੂੰ ਕਿੰਨਾ
ਨਹੀਂ, ਮੈਂ ਇਹ ਗੱਲ ਜਥੇਦਾਰ ਉਹ ਹਰਪ੍ਰੀਤ ਸਿੰਘ ਹੋਣਾਂ ਵਾਸਤੇ ਮੈਂ ਸਪੈਸ਼ਲ ਵੀਡੀਓ 'ਚ ਵੀ ਗੱਲ ਕੀਤੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਹੁਣ ਕਹਿੰਦੇ ਨੇ ਕਿ ਮੇਰੀਆਂ ਗੱਲਾਂ ਕੱਟ-ਕੱਟ ਕੇ ਸੁਣਾਈਆਂ ਗਈਆਂ, ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਕੋਲ ਜਿਹੜੀਆਂ ਮੇਰੀਆਂ ਗੱਲਾਂ ਵੀ ਲੈ ਕੇ ਗਏ ਸੀ, ਉਹ ਵੀ ਕੱਟ-ਕੱਟ ਕੇ ਲਗਾਏ ਸੀ। ਕਿਤੋਂ ਕੁਝ ਕੱਟ ਲਿਆ, ਕਿਤੋਂ ਕੁਝ ਕੱਟ ਲਿਆ। ਉਹਦੇ ਆਧਾਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਫੈਸਲਾ ਲਿਆ, ਦੀਵਾਨਾਂ ਨੂੰ ਰੋਕਣ ਦੀ ਗੱਲ ਹੋਈ। ਸੋ ਇਹ ਹੁਣ ਆਪ ਵੀ ਉਹ ਫੀਲ ਕਰ ਰਹੇ ਨੇ ਕਿ ਜਦੋਂ ਇਹ ਜਿਹੜਾ ਗਰੁੱਪ ਵਿਰੋਧ ਕਰਦਾ ਹੈ, ਬਹੁਤ ਵੱਡਾ ਇੱਕ ਧੜਾ, ਇਹ ਸੈੱਲ ਬਣਾਏ ਹੋਏ ਨੇ ਇਹਨਾਂ ਨੇ, ਰਾਜਨੀਤਿਕ ਬੰਦਿਆਂ ਦੇ IT cell ਬਣੇ ਨੇ। ਇਹ ਸੈੱਲ ਇਦਾਂ ਦਾ ਜਿਹੜਾ ਜਦੋਂ ਵਿਰੋਧ ਕਰਨਾ ਹੁੰਦਾ ਕਿਸੇ ਦਾ, ਫਿਰ ਉਹਨਾਂ ਨੂੰ ਇਸ਼ਾਰਾ ਹੋ ਜਾਂਦਾ ਹੈ, ਫਿਰ ਕੋਈ ਕਿਤੋਂ ਵੀਡੀਓ ਪਾਊ, ਕੋਈ ਕਿਤੋਂ ਵੀਡੀਓ ਪਾਊ, ਕੋਈ ਕਿਤੋਂ ਵੀਡੀਓ ਪਾਊ, ਇਹ ਫਿਰ ਰਲ ਕੇ ਉਸ ਬੰਦੇ ਦਾ ਵਿਰੋਧ ਕਰਦੇ ਆ। ਜੇ ਖਤਮ ਕਰ ਸਕਣ ਖਤਮ ਕਰਨਗੇ, ਜੇ ਖਤਮ ਨਾ ਕਰ ਸਕੇ ਤੇ ਫਿਰ ਵਿਰੋਧ ਕਰਨਗੇ। ਜਿਹੜੀਆਂ ਚੀਜ਼ਾਂ ਅਸੀਂ ਫਾਈਟ ਕੀਤੀਆਂ ਨੇ ਜਾਂ ਜਿਹੜੀਆਂ ਚੀਜ਼ਾਂ ਅਸੀਂ ਹੰਢਾਈਆਂ ਨੇ, ਮੈਨੂੰ ਲੱਗਦਾ ਉਹ ਚੀਜ਼ਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਵੀ ਹੰਢਾ ਰਹੇ ਹੈ। ਉਹੀ ਗਰੁੱਪ ਹੈ ਜਿਹੜਾ ਹੁਣ ਉਹਨਾਂ ਦੇ ਵਿਰੋਧ ਵਿੱਚ ਬੋਲ ਰਿਹਾ, ਖੜ੍ਹਾ ਹੋਇਆ। ਉਹ ਮੇਰੇ ਖਿਆਲ ਭਲੀ ਭਾਂਤ ਇਸ ਗੱਲ ਨੂੰ ਸਮਝਣਗੇ ਕਿ ਜਦੋਂ ਇਹ ਬੀਤਦੀ ਹੈ ਫਿਰ ਸਾਨੂੰ ਕਿੱਦਾਂ ਲੱਗਦਾ ਹੈ। ਪਰ ਸਾਨੂੰ ਚਾਹੀਦਾ ਨਹੀਂ ਇਹ ਕੁਝ ਕਰਨਾ। ਜਿਹੜੀ ਗੱਲ ਰੀਅਲ ਹੁੰਦੀ ਹੈ, ਉਹ ਗੱਲ ਨਾਲ ਮਤਲਬ ਰੱਖਣਾ ਚਾਹੀਦਾ ਹੈ। ਕਿਸੇ ਤੇ ਪਰਸਨਲ ਅਟੈਕ ਨਹੀਂ ਕਰਨੇ ਚਾਹੀਦੇ, ਕਿਸੇ ਨਾ ਕਿਸੇ ਦੀ ਬਣਾ ਕੇ ਗੱਲ ਨਹੀਂ ਕਰਨੀ ਚਾਹੀਦੀ। ਜਿੰਨੀ ਗੱਲ ਹੋਵੇ ਓਨੀ ਗੱਲ ਕਰੋ, ਜਾਂ ਜਿਹੜਾ ਮੁੱਦਾ ਹੈ ਉਸ ਮੁੱਦੇ ਤੇ ਗੱਲ ਕਰਨੀ ਚਾਹੀਦੀ ਹੈ। ਸੋ ਇਦਾਂ ਦਾ ਰੌਲਾ ਰੱਪਾ ਪਾ ਕੇ ਬੰਦੇ ਨੂੰ ਬਦਨਾਮ ਕਰਨ ਵਾਸਤੇ, ਵੀ ਜੇ ਬਦਨਾਮ ਹੋ ਜਾਏਗਾ ਤਾਂ ਫਿਰ ਆਪੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਗੱਲਾਂ ਤੇ ਲੋਕ ਭਰੋਸਾ ਨਹੀਂ ਕਰਨਗੇ। ਸਾਨੂੰ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਸੋਸ਼ਲ ਮੀਡੀਆ ਹੈ, ਲੋਕ ਸਿਆਣੇ ਨੇ, ਬਹੁਤ ਸਮਝਦਾਰ ਨੇ, ਅੱਜ ਕੱਲ੍ਹ ਸਾਰਾ ਹੀ ਪਤਾ ਲੱਗਦਾ ਹੈ। ਸੋ ਚੰਗਾ ਲੱਗਿਆ ਅੱਜ ਇੱਥੇ ਆ ਕੇ, ਬੜਾ ਸੋਹਣਾ ਸਥਾਨ ਬਣ ਰਿਹਾ ਹੈ, ਕਾਰ ਸੇਵਾ ਚੱਲ ਰਹੀ ਹੈ, ਬਾਬਾ ਜੀ ਬੜਾ ਸੋਹਣਾ ਕਰ ਰਹੇ ਆ, ਲੰਗਰ ਰੋਡ ਦੇ ਉੱਤੇ ਚੱਲਦਾ ਰਹੇਗਾ। ਸੋ ਬੜੀ ਛੇਤੀ ਬੜਾ ਸੋਹਣਾ ਇਹ ਸੈਟਅਪ ਇਹਨਾਂ ਨੇ ਕੀਤਾ ਹੈ। ਸੋ ਸਤਿਗੁਰੂ ਮਿਹਰ ਕਰਨ, ਬਹੁਤ ਚੰਗਾ, ਬੜੀ ਖੁਸ਼ੀ ਹੋਈ। ਬਾਬਾ ਨਰਿੰਦਰ ਸਿੰਘ ਜੀ ਵੀ, ਉਹਨਾਂ ਨਾਲ ਵੀ ਸਾਡੀ ਰਿਸ਼ਤੇਦਾਰੀ ਵੀ ਤੇ ਪਿਆਰ ਵੀ ਹੈ, ਭਾਈ ਸਤਿਗੁਰ ਸਿੰਘ ਜੀ, ਸਾਰੇ ਅਸੀਂ ਇੱਥੇ ਅੱਜ ਆਏ ਹਾਂ, ਬੜਾ ਚੰਗਾ ਲੱਗਿਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।